ਇਹ ਜੀ ਤਿੰਨ ਜਣੇ ਮੇਰੀ ਦੁਕਾਨ ਤੇ ਆਏ ਆ। ਇਹਨਾਂ ਨੇ ਆ ਕੇ ਮੈਨੂੰ ਪੁੱਛਿਆ, ਤੁਸੀਂ ਗੁਟਕਾ ਸਾਹਿਬ ਵੇਚਦੇ ਹੋ? ਮੈਂ ਕਿਹਾ ਹਾਂਜੀ, ਮੈਂ ਵੇਚਦਾ। ਇਹ ਕਹਿੰਦੇ ਗੁਟਕਾ ਸਾਹਿਬ ਦਿਓ। ਮੈਂ ਦੁਕਾਨ ਵਾਲੀ ਕੁੜੀ ਨੂੰ ਕਿਹਾ ਵੀ ਬਈ ਬੇਟੇ, ਹੱਥ ਧੋ ਕੇ ਤੇ ਸਿਰ ਢੱਕ ਕੇ ਤੂੰ ਜੋੜੇ ਲਾਹ ਆਪਣੇ ਤੇ ਇਹਨਾਂ ਨੂੰ ਗੁਟਕਾ ਸਾਹਿਬ ਦਿਖਾਓ, ਜੋ ਸਾਡਾ ਰੂਟੀਨ ਹੈ। ਉਹਨੇ ਉਵੇਂ ਹੀ ਇਹਨਾਂ ਨੂੰ ਗੁਟਕਾ ਸਾਹਿਬ ਦਿਖਾਇਆ। ਇਹ ਕਹਿੰਦੇ ਤੁਹਾਡੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਗੁਟਕਾ ਸਾਹਿਬ ਵੇਚਣ ਦਾ। ਮੈਂ ਕਿਹਾ ਜੀ, ਗੁਟਕਾ ਸਾਹਿਬ ਵੇਚਣ ਲਈ ਸਾਨੂੰ ਕੋਈ ਲਾਇਸੈਂਸ ਇਸ਼ੂ ਨਹੀਂ ਹੋਇਆ ਵਾ, ਬਾਕੀ ਜੇ ਕੋਈ ਹੁੰਦਾ ਸਾਨੂੰ ਪਤਾ ਨਹੀਂਗਾ। ਕਹਿੰਦੇ ਜੀ ਇਹ ਤੁਸੀਂ ਵੇਚ ਨਹੀਂ ਸਕਦੇ। ਮੈਂ ਜੀ ਕੋਈ ਗੱਲ ਨਹੀਂ, ਮੈਂ ਇਹ ਗੁਟਕਾ ਸਾਹਿਬ ਵਿਦ ਇਨ ਵੀਕ ਅੰਮ੍ਰਿਤਸਰ ਜਿੱਥੋਂ ਮੈਂ ਲਿਆਇਆ ਉਸ ਸਟਾਲਾਂ ਦੇ ਵਾਪਸ ਭੇਜ ਦੂੰਗਾ। ਮੈਨੂੰ ਕਹਿੰਦੇ ਤੁਸੀਂ ਰੁਮਾਲਾ ਸਾਹਿਬ ਵੀ ਨਹੀਂ ਵੇਚ ਸਕਦੇ। ਮੈਂ ਕਿਹਾ ਰੁਮਾਲਾ ਸਾਹਿਬ ਸਾਰੀ ਮਾਰਕੀਟ ਵੇਚੀ ਜਾਂਦੀ ਹੈ, ਰੁਮਾਲਾ ਸਾਹਿਬ ਵੇਚਣ ਨੂੰ ਕੀ ਗੱਲ ਹੋਈ ਹੈ? ਕਿੱਥੋਂ ਲੈਂਦੇ ਹੋ? ਮੈਂ ਕਿਹਾ ਏਜੰਟਾਂ ਤੋਂ ਲੈਂਦੇ ਹੋ। ਏਜੰਟ ਕਿੱਥੋਂ ਲਿਆਂਦੇ ਆ? ਮੈਂ ਜੀ ਮੈਨੂੰ ਨਹੀਂ ਪਤਾ ਕਿੱਥੋਂ ਲਿਆਂਦੇ ਆ। ਕਹਿੰਦੇ ਤੁਸੀਂ ਆਪਦੇ ਰਿਜ਼ਕ ਤੇ ਬੈਠੇ ਹੋ। ਮੈਂ ਕਿਹਾ ਹਾਂਜੀ, ਬਿਲਕੁਲ ਮੈਂ ਆਪਦੇ ਰਿਜ਼ਕ ਤੇ ਬੈਠਾ। ਮੈਂ ਇਸ ਗੱਲ ਦੀ ਸਹੁੰ ਦਿੰਦਾ ਕਿ ਮੈਂ ਕਿਸੇ ਵੀ ਗੁਰੂ ਘਰ ਚੋਂ ਕੋਈ ਚੀਜ਼ ਲੈ ਕੇ ਨਹੀਂ ਵੇਚਦਾ। ਚਲੋ ਜੀ, ਇਹ ਮੈਨੂੰ ਇੰਨੀ ਗੱਲ ਕਹਿ ਕੇ ਚਲੇ ਗਏ ਆ। ਇਹਨਾਂ ਨੇ ਸਾਰੀ ਮਾਰਕੀਟ ਨੂੰ ਧਮਕਾਇਆ। ਉਸ ਤੋਂ ਬਾਅਦ ਮੇਰੀ ਦੁਕਾਨ ਤੇ ਵਾਪਸ ਆਏ ਆ। ਮੈਨੂੰ ਆ ਕੇ ਇਹ ਗੱਲ ਕਹਿੰਦੇ ਆ, ਕਹਿੰਦੇ ਜੀ ਤੁਹਾਡੇ ਕੋਲ ਕਿੰਨੇ ਗੁਟਕਾ ਸਾਹਿਬ ਪਏ ਆ? ਇਹ ਮੈਨੂੰ ਕਹਿੰਦੇ ਕਿੰਨੇ ਗੁਟਕਾ ਸਾਹਿਬ ਪਏ ਆ? ਮੈਂ ਕਿਹਾ ਜੀ ਗੁਟਕਾ ਸਾਹਿਬ ਆ ਪਏ ਆ। ਕਹਿੰਦੇ ਅਸੀਂ ਜਮ੍ਹਾਂ ਕਰਾਣੇ ਆ। ਮੈਂ ਜੀ ਲੈ ਜਾਓ। ਕਹਿੰਦਾ ਰੁਮਾਲਾ ਸਾਹਿਬ ਕਿੰਨੇ ਪਏ ਆ? ਮੈਂ ਰੁਮਾਲਾ ਸਾਹਿਬ ਆ ਪਏ ਆ। ਕਹਿੰਦੇ ਸਾਰੇ ਬਾਹਰ ਕੱਢ। ਮੈਂ ਜੀ ਕਿਉਂ? ਕਹਿੰਦੇ ਅਸੀਂ ਅੱਗ ਲਾਉਣੀ ਆ। ਮੈਂ ਕਿਹਾ ਜੀ ਸਾਰੀ ਮਾਰਕੀਟ ਦੇ ਇਕੱਠੇ ਕਰ ਲਓ ਤੇ ਅੱਗ ਲਾ ਦਿਓ, ਮੇਰੇ ਇਕੱਲੇ ਸਮਾਨ ਥੋੜ੍ਹੀ ਅੱਗ ਲਾਉਣੀ ਹੈ।
ਨਹੀਂ ਨਹੀਂ ਇਹ ਅ, ਸਿੱਖੀ ਸਿਧਾਂਤਾਂ ਦੇ ਮੁਤਾਬਕ ਆਪਾਂ ਰੁਮਾਲਾ ਸਾਹਿਬ ਨੂੰ ਕਦੇ ਵੀ ਅੱਗ ਨਹੀਂ ਲਾ ਸਕਦੇ।
ਨਹੀਂ ਜੀ, ਇਹਨਾਂ ਨੇ ਮੈਨੂੰ ਕਿਹਾ ਗੱਲ ਵਰਡਿੰਗ ਯੂਜ਼ ਕੀਤੀ ਹੈ, ਕਹਿੰਦੇ ਅਸੀਂ ਅੱਗ ਲਾਉਣੀ ਹੈ।
ਹੂੰ ਹੂੰ
ਜਦੋਂ ਮੈਂ ਇਸ ਗੱਲ ਤੋਂ ਇਤਰਾਜ਼ ਕੀਤਾ, ਰੁਮਾਲਾ ਸਾਹਿਬ ਨਹੀਂ ਹੱਥ ਲਾਉਣ ਦਿੱਤਾ, ਇਹਨਾਂ ਨੇ ਕਿਰਪਾਨ ਕੱਢ ਲਈ।
ਹੂੰ ਹੂੰ ਹੂੰ
ਫਿਰ ਸਾਰੀ ਮਾਰਕੀਟ 'ਚ ਰੌਲਾ ਪੈ ਗਿਆ।
ਹੂੰ ਗੋਪਾਲ ਜੀ, ਤੁਸੀਂ ਤੀਹ ਚਾਲੀ ਸਾਲਾਂ ਤੋਂ ਇਸ ਮਾਰਕੀਟ 'ਚ ਰਹਿੰਦੇ ਹੋ, ਅੱਜ ਤਾਈਂ ਇਹੋ ਜਿਹਾ ਵਾਕਿਆ ਪਹਿਲਾਂ ਹੋਇਆ?
ਨਹੀਂ ਹੋਇਆ ਜੀ।
ਇਹ ਤੁਹਾਨੂੰ ਕੁਝ ਪਤਾ ਲੱਗਿਆ ਵੀ ਆਪਣੇ ਸ਼ਹਿਰ ਦੇ ਕਿੱਥੋਂ ਆਏ ਨੇ?
ਇਹ ਜੀ ਅਣਪਛਾਤੇ ਬੰਦੇ ਆ ਜੀ, ਬਲੈਰੋ ਨੰਬ- ਗੱਡੀ ਹੈ ਉਹਨਾਂ ਕੋਲੇ ਬਿਨਾਂ ਨੰਬਰ ਤੋਂ ਜੀ।
ਅੱ- ਅੱਛਾ, ਨੰਬਰ ਹੀ ਹੈ ਨਹੀਂ ਗੱਡੀ ਦੇ?
ਉਹਦਾ ਨਾ ਅੱਗੇ ਨੰਬਰ ਹੈ ਨਾ ਪਿੱਛੇ ਨੰਬਰ ਹੈ ਜੀ। ਨਹੀਂ ਜੀ ਨਹੀਂ, ਇਹ ਗੁੰਡਾਗਰਦੀ ਕਰਨ ਆਏ ਸੀ ਜੀ। ਇਹਨਾਂ ਨੇ ਡਾਂਗ ਵੀ ਚੱਕੀ ਹੈ ਪਹਿਲਾਂ। ਜਦੋਂ ਮੈਂ ਡਾਂਗ ਤੋਂ ਰੋਕਿਆ, ਇਹਨਾਂ ਨੇ ਕਿਰਪਾਨ ਕੱਢ ਲਈ।
ਇਹ ਕਿੰਨੇ ਬੰਦੇ ਸੀ ਇਹ?
ਇਹ ਤਿੰਨ ਜਾਣੇ ਆ ਜੀ।
ਤਿੰਨ ਬੰਦੇ ਆ।
ਹਾਂਜੀ।
ਤੇ ਤੁਸੀਂ ਮੌਕੇ ਤੇ ਕਿਸੇ ਨੂੰ ਸੱਦਿਆ ਮਦਦ ਵਾਸਤੇ?
ਨਹੀਂ ਜੀ, ਮਤਲਬ ਸਾਰੀ ਮਾਰਕੀਟ ਪਹਿਲਾਂ ਹੀ ਆ ਗਈ, ਕਿਉਂਕਿ ਇਹਨਾਂ ਨੇ ਸਾਰੀ ਮਾਰਕੀਟ ਨੂੰ ਪਹਿਲਾਂ ਹੀ ਦਬਕਾ ਲਿਆ ਸੀਗਾ ਜੀ ਕਿ ਅਸੀਂ ਰੁਮਾਲੇ ਚੱਕ ਕੇ ਲੈ ਕੇ ਜਾਣੇ ਆ।
ਹਾਂ, ਠੀਕ ਹੈ। ਤੇ ਇਹਨਾਂ ਕੋਲੇ ਕੋਈ ਹਥਿਆਰ ਵੀ ਸੀਗੇ?
ਇਹਨਾਂ ਕੋਲ ਇੱਕ ਕਿਰਪਾਨ ਹੈ ਜੀ ਚਾਰ ਫੁੱਟ ਦੀ ਟੰਗੀ ਵੀ ਜੀ, ਇੱਕ ਦਸਤਾ ਸੀਗਾ, ਡਾਂਗ ਮਤਲਬ ਡਾਂਗ ਟਾਈਪ ਸੀਗੀ, ਜਿਹੜੀ ਇਹ ਮੇਰੇ ਸਿਰ 'ਚ ਮਾਰਨ ਲੱਗੇ ਸੀ।
ਹਾਂ ਹਾਂ। ਅੱਛਾ, ਤੁਹਾ- ਤੁਹਾਡੇ ਵੱਲ ਨੂੰ ਵਾਰ ਸ਼ੁਰੂ ਕਰਤਾ ਸੀ ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ
ਚਲੋ, ਮੌਕੇ ਤੇ ਫਿਰ ਪੁਲਿਸ ਨੂੰ ਬੁਲਾ ਲਿਆ ਤੁਸੀਂ?
ਹਾਂਜੀ, ਅਸੀਂ ਮੌਕੇ ਤੇ ਪੀਸੀਆਰ ਫੋਨ ਕੀਤਾ ਜੀ ਥਾਣੇ, ਮੇਰੇ ਇੱਕ ਨੋਨ ਹੈ ਬੰਦਾ, ਉਹਨਾਂ ਨੇ ਪੀਸੀਆਰ ਭੇਜਿਆ ਜੀ।
ਹਾਂ ਹਾਂ ਹਾਂ।
ਉਸ ਤੋਂ ਪਹਿਲਾਂ ਰੌਲਾ ਬਹੁਤ ਪੈ ਚੁੱਕਾ ਸੀਗਾ। ਇਹਨਾਂ ਨੂੰ ਬਾਬਾ ਟਿੱਲਾ ਬਾਬਾ ਸ਼ੇਖ ਫਰੀਦ ਦੀ ਕਮੇਟੀ ਵਾਲੇ ਮੈਂਬਰ ਫੜ ਕੇ ਅੰਦਰ ਲੈ ਗਏ।
ਚਲੋ, ਤੇ ਮਾਣਯੋਗ ਐਮਐਲਏ ਸਾਹਿਬ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇਹੋ ਜਿਹੇ ਅਣਪਛਾਤੇ ਬੰਦਿਆਂ ਨੂੰ ਗੁਰ- ਇਹਨਾਂ ਨੂੰ ਤਾੜ ਕੇ ਰੱਖਿਆ ਜਾਵੇ।
ਹਾਂ।
ਸਾਨੂੰ ਆਪਦਾ ਮਿਹਨਤ ਕਰਕੇ ਹੀ ਆਪਦਾ ਕਾਰੋਬਾਰ ਕਰ ਰਹੇ ਹਾਂ ਸਾਰੇ ਵਪਾਰੀ, ਸਾਨੂੰ ਆਪਦਾ ਕਾਰੋਬਾਰ ਕਰਨ ਦਿੱਤਾ ਜਾਵੇ।
ਤੇ ਐਸਐਸਪੀ ਫਰੀਦਕੋਟ ਨੂੰ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ, ਇਹਨਾਂ ਤੇ ਪਰਚਾ ਦਿੱਤਾ ਜਾਵੇ।
ਹੂੰ
ਹੋ ਸਕਦਾ ਮੇਰੇ ਸਿਰ 'ਤੇ ਡਾਂਗ ਮਾਰ ਕੇ ਇਹ ਮੈਨੂੰ ਲੁੱਟ ਕੇ ਲੈ ਜਾਂਦੇ।
ਜਿਨ੍ਹਾਂ ਦੀ ਸ਼ਹਿ ਤੇ ਹੋਇਆ ਜੀ, ਉਹਨਾਂ ਦੇ ਵੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਬਿਲਕੁਲ। ਤੁਸੀਂ ਕੀ ਕਹਿਣਾ?
ਜਿਨ੍ਹਾਂ ਦੀ ਸ਼ਹਿ ਤੇ ਹੋ ਰਿਹਾ ਜੀ, ਉਹਨਾਂ ਤੇ ਕਾਰਵਾਈ ਹੋਵੇ ਜੀ।
ਸਪੋਰਟ ਕੀਤੀ ਜਾਵੇ ਸਾਨੂੰ, ਕੋਈ ਹੋਰ ਕੋਈ ਕੋਈ।
ਜਿ- ਜਿਨ
ਤਿੰਨ ਘੰਟੇ ਤੱਕ ਉਹਨਾਂ ਨੇ ਅੰਦਰ ਪਨਾਹ ਲਈ ਰੱਖੀ ਜੀ, ਇੱਕ ਵਾਰੀ ਵੀ ਬਾਹਰ ਨਹੀਂ ਕੱਢੇ ਜੀ।
ਬਿਲਕੁਲ ਬਿਲਕੁਲ।
ਇੱਕ ਇਹ ਗੱਲ ਤੁਹਾਨੂੰ ਹੋਰ ਕਹਿੰਦੇ ਸੀ, ਇਹ ਇੱਕ ਗੱਲ ਤੁਹਾਨੂੰ ਹੋਰ ਕਹਿੰਦੇ ਸੀ, ਕਹਿੰਦੇ ਤੁਸੀਂ ਹਿੰਦੂ ਸਿੱਖ ਭਾਈਚਾਰੇ ਨੂੰ ਖਰਾਬ ਕਰਦੇ ਆ, ਕਹਿੰਦੇ ਤੁਸੀਂ ਮੋਨੇ ਕੋਨੇ ਹੋ ਕੇ ਰੁਮਾਲੇ ਨਹੀਂ ਵੇਚ ਸਕਦੇ।
ਉੱਤੋਂ ਇਹ ਗਲ ਪੈ ਰਹੇ ਸੀ ਜੀ।
ਨਹੀਂ, ਬਿਲਕੁਲ ਬਿਲਕੁਲ। ਪੰਡਿਤ ਜੀ, ਤੁਸੀਂ ਇੱਥੇ ਬਹੁਤ ਲੰਬੇ ਸਮੇਂ ਤੋਂ, ਜਿਹੜਾ ਸਾਡਾ ਪ੍ਰਾਚੀਨ ਮੰਦਿਰ ਹੈ, ਇਹ ਬਹੁਤ ਪੁਰਾਣਾ ਮੰਦਿਰ ਹੈ, ਇਸ ਮੰਦਿਰ ਦਾ ਨਾਮ ਦੱਸੋ। ਤੁਸੀਂ ਉੱਥੋਂ ਦੇ ਮੇਨ ਪੁਜਾਰੀ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਮੰਦਰ ਦੇਵੀ ਦੁਆਰਾ ਦਾ ਪੁਜਾਰੀ ਹਾਂ ਜੀ। ਸਾਨੂੰ ਇਸ ਗੱਲ ਤੋਂ ਬਹੁਤ ਡਰ ਲੱਗ ਰਿਹਾ ਜੀ, ਡਰ ਮਹਿਸੂਸ ਹੋ ਰਿਹਾ ਸਾਰਿਆਂ ਨੂੰ। ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸਿਕਿਉਰਿਟੀ ਦਿੱਤੀ ਜਾਵੇ ਵੀ ਸਾਡਾ ਕੰਮ ਇਹ ਪਹਿਲਾਂ ਦੀ ਤਰ੍ਹਾਂ ਇਮਾਨਦਾਰੀ ਨਾਲ, ਸਹੀ ਤਰੀਕੇ ਨਾਲ ਚੱਲਦਾ ਰਹੇ।
ਬਿਲਕੁਲ ਬਿਲਕੁਲ, ਬਹੁਤ ਮੰਦਭਾਗੀ ਗੱਲ ਹੈ। ਚਲੋ ਕੋਈ ਗੱਲ ਨਹੀਂ, ਐਸਐਸਪੀ ਸਾਹਿਬ ਨੂੰ ਬੇਨਤੀ ਅਰਜ਼ੋਈ ਕਰਦੇ ਹਾਂ। ਧੰਨਵਾਦ।
ਠੀਕ ਹੈ।